ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਸੋਨੀਆ।
ਹਾਂਜੀ, ਕੀ ਗੱਲਬਾਤ ਹੋਈ ਸੀ?
ਗੱਲਬਾਤ ਸਰ ਇੱਦਾਂ ਹੋਈ ਕਿ ਜਿਹੜੇ ਸਾਡੇ ਗਵਾਂਢੀ ਆ ਭੋਲੂ ਹੁਣੀ, ਜੀ। ਉਹ ਗੋਹਾ ਰੇਹੜੀ ਦਾ ਭਰ ਕੇ ਤੇ ਸਾਡੇ ਘਰ ਦੇ ਸਾਹਮਣੇ ਲਾਉਂਦੇ ਆ ਰੂੜੀ।
ਹਾਂਜੀ।
ਤੇ ਅਸੀਂ ਉਹਨਾਂ ਨੂੰ ਕਿਹਾ ਸੀ ਕਿ ਇਹਨੂੰ ਹਟਾ ਲਓ, ਸਾਡੇ ਘਰ ਮੱਛਰ ਮੱਖੀ ਬਹੁਤ ਆਉਂਦਾ, ਅਸੀਂ ਸੌ ਨਹੀਂ ਸਕਦੇ ਰਾਤ ਨੂੰ, ਬਹੁਤ ਜ਼ਿਆਦਾ ਮੱਛਰ ਸਾਡੇ ਘਰੇ। ਤੇ ਅਸੀਂ ਰਿਕੁਐਸਟ ਕੀਤੀ ਸੀ, ਪਿਆਰ ਨਾਲ ਕਿਹਾ ਸੀ ਕਿ ਇਹਨੂੰ ਕਿਤੇ ਹੋਰ ਲਾ ਲਓ, ਤੇ ਕਹਿੰਦਾ ਸੀ ਮੈਂ ਨਹੀਂ ਲਾਣੀ। ਅਸੀਂ ਸਰਪੰਚ ਘਰ ਵੀ ਦੋ ਤਿੰਨ ਵਾਰ ਗਏ ਤੇ ਸਾਡੀ ਸਰਪੰਚ ਨੇ ਵੀ ਨਹੀਂ ਸੁਣਵਾਈ ਕੀਤੀ। ਸਰਪੰਚ ਉੱਦਾਂ ਆਏ ਸੀਗੇ ਮੌਕੇ ਤੇ, ਸਮਝਾ ਕੇ ਗਏ, ਤੇ ਸਰਪੰਚ ਨੂੰ ਵੀ ਅੱਗੋਂ ਕਹਿੰਦਾ ਕਿ ਸਰਪੰਚ ਕਿਹੜਾ ਮੇਰੇ ਤੇ ਡੀਸੀ ਲੱਗਾ, ਸਰਪੰਚ ਕੀ ਕਰ ਲੇਗਾ, ਕੋਈ ਜੰਮਿਆ ਨਹੀਂ ਮਾਈ ਦਾ ਲਾਲ ਜਿਹੜਾ ਮੇਰੀ ਰੇਹੜੀ ਨੂੰ ਹੱਥ ਵੀ ਲਾ ਜੇ। ਤੇ ਇਸ ਦੌਰਾਨ ਮੈਂ ਤੇ ਮੇਰੀ ਮੰਮੀ ਇਕੱਲੀਆਂ ਸੀ ਘਰ। ਗੋਹੇ ਦੀ ਰੇਹੜੀ ਪਿੱਛੇ ਸਾਰੀ ਲੜਾਈ ਹੋਈ ਆ ਤੇ ਸਾਨੂੰ ਆ ਕੇ ਮੈਨੂੰ ਤੇ ਮੇਰੀ ਮੰਮੀ ਨੂੰ ਗਾਲੀ ਗਲੋਚ ਵੀ ਕੀਤਾ ਤੇ ਸਾਡੇ ਡਰਾਟ ਮਾਰੇ ਮਾਵਾਂ ਧੀਆਂ ਦੇ, ਸਾਨੂੰ ਹੱਥੀਂ ਪੈ ਗਿਆ।
ਕਿੰਨੇ ਦਿਨਾਂ ਤੋਂ ਗੋਹਾ ਦੀ ਰੇਹੜੀ ਤੁਹਾਡੇ ਜਿਹੜੇ ਘਰ ਦੇ ਸਾਹਮਣੇ ਰੱਖੀ ਜਾਂਦੀ ਸੀ?
ਗੋਹਾ ਦੀ ਰੇਹੜੀ ਦੋ
ਤੁਹਾਡਾ ਝਗੜਾ ਹੋਇਆ, ਉਹ ਕਿੰਨੀ ਤਰੀਕ ਨੂੰ ਹੋਇਆ ਸੀਗਾ?
ਉਹ 15 ਤਰੀਕ ਸਮਾਂ 9:30 ਵਜੇ ਸਵੇਰੇ ਹੋਇਆ।
ਜੀ, ਤੇ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਗਏ, ਉਹਨਾਂ ਨੇ ਤੁਹਾਨੂੰ ਕੀ ਕਿਹਾ ਹੈਗਾ, ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਪੁਲਿਸ ਪ੍ਰਸ਼ਾਸਨ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ ਤੇ ਮੇਰੇ ਬਿਆਨ ਲੈ ਕੇ ਤੇ ਜਿਹੜਾ ਕਰਨੈਲ ਆ ਪੁਲਿਸ ਵਾਲਾ, ਉਹ ਮੈਨੂੰ ਕਹਿ ਦਿੰਦਾ ਘਰੇ ਜਾ, ਉਹਨਾਂ ਦੀ ਕੁੜੀ ਦੇ ਕੋਈ ਸੱਟ ਨਹੀਂ ਲੱਗੀ, ਉਹਨੂੰ ਉੱਦਾਂ ਹੀ ਦਾਖਲ ਕੀਤਾ। ਤੇ ਅੱਜ ਉਹਨਾਂ ਦੀ ਕੁੜੀ ਸਵੇਰ ਦੀ ਗਾਇਬ ਆ, ਨਾ ਕਿ ਹਸਪੀਟਲ 'ਚ ਮੌਜੂਦ ਆ, ਤੇ ਬਰਾਬਰ ਦਾ ਪਰਚਾ ਕਰ ਦਿੱਤਾ ਆ। ਉਹ ਪੈਸਿਆਂ ਵਾਲਿਆਂ ਦੀ ਸੁਣਵਾਈ ਕਰ ਰਹੇ, ਸਾਡੀ ਕੋਈ ਸੁਣਵਾਈ ਨਹੀਂ ਕੀਤੀ ਹੈਗੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਬਾਰੇ?
ਮੈਂ ਪ੍ਰਸ਼ਾਸਨ 'ਚ ਇਹ ਕਹਿਣਾ ਚਾਹੁੰਦੀ ਕਿ ਸਾਨੂੰ ਇਨਸਾਫ ਮਿਲੇ ਮਾਵਾਂ ਧੀਆਂ ਨੂੰ। ਅਸੀਂ ਇਕੱਲੀਆਂ ਰਹਿੰਦੀਆਂ, ਸਾਡੇ ਘਰ ਕੋਈ ਬੰਦਾ ਹੈ ਨਹੀਂਗਾ। ਮੇਰਾ ਭਰਾ ਬਾਹਰ ਟਰਾਲਾ ਚਲਾਉਂਦਾ, ਉਹ ਆਂਦਾ ਦੇਰ ਬਾਅਦ ਆ ਘਰੇ।
ਇਹਨੂੰ ਸਜ਼ਾ ਮਿਲਣੀ
ਤੇ ਇਹਨੂੰ ਸਜ਼ਾ ਮਿਲੇ, ਸਾਨੂੰ ਖਤਰਾ ਇਹਦੇ ਤੋਂ, ਇਹ ਦੁਬਾਰਾ ਸਾਡੇ ਘਰੇ ਬੰਦੇ ਵੀ ਪਵਾ ਸਕਦਾ, ਸਾਨੂੰ ਮਾਵਾਂ ਧੀਆਂ ਨੂੰ ਕੁਛ ਵੀ ਕਰਾ ਸਕਦਾ ਏ। ਇਹ ਗੁੰਡਾਗਰਦੀ ਕਰਦਾ ਆ।
ਠੀਕ। ਹਾਂਜੀ ਮੈਡਮ ਜੀ, ਕੀ ਨਾਮ ਜੀ ਤੁਹਾਡਾ?
ਬਬੀਤਾ।
ਹਾਂਜੀ, ਕੀ ਗੱਲਬਾਤ ਹੋਈ ਸੀ ਔਰ ਕੀ ਪਿੰਡ ਹੈ ਤੁਹਾਡਾ ਨਾਮ?
ਸਾਡਾ ਪਿੰਡ ਉਮਰਪੁਰਾ ਤੇ ਰੇਹੜੀ ਤੋਂ ਗੱਲਬਾਤ ਹੋਈ ਸੀਗੀ ਵੀ ਗੋਹੇ ਦੀ ਰੇਹੜੀ ਨਹੀਂ ਹਟਾਉਂਦਾ ਇਹ।
ਜੀ।
ਤੇ ਸਾਡੇ ਮਾਵਾਂ ਧੀਆਂ ਦੇ ਇਹ ਹੱਥੀਂ ਪੈ ਗਿਆ, ਸਾਡੇ ਡਰਾਟ ਵੀ ਮਾਰੇ ਆ।
ਜੀ।
ਤੇ ਸਾਨੂੰ ਡਰ ਲੱਗਦਾ ਇਹਨਾਂ ਤੋਂ ਤੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਕੋਈ ਚੁੱਕ ਰਿਹਾ।
ਤੁਹਾਡੇ ਘਰ ਕੋਈ ਲੜਕਾ ਨਹੀਂ ਸੀ?
ਨਹੀਂ।
ਲੜਕਾ ਹੈ ਨਹੀਂ ਮੇਰੇ।
ਕੋਈ ਲੜਕਾ ਨਹੀਂ, ਮੇਰਾ ਭਰਾ ਬਾਹਰ ਰਹਿੰਦਾ, ਉਹ 2-3 ਮਹੀਨੇ ਬਾਅਦ ਆਉਂਦਾ ਆ ਘਰੇ ਤੇ ਇਹ ਸਾਨੂੰ ਧਮਕੀਆਂ ਦਿੰਦਾ, ਤੁਹਾਡਾ ਕਹਿੰਦਾ ਘਰ ਅੱਗ ਲਾ ਦੇਣਾ ਮੈਂ, ਕਹਿੰਦਾ ਤੁਹਾਡੀਆਂ ਗੁੱਲਬਾਜ਼ੀਆਂ ਕਢਾਉਣੀਆਂ, ਕਹਿੰਦਾ ਕੋਈ ਜੰਮਿਆ ਨਹੀਂ ਮੇਰੀ ਰੇਹੜੀ ਨੂੰ ਨਹੀਂ ਹੱਥ ਲਾ ਸਕਦਾ। ਮੇਰੇ ਤੇ ਮੇਰੀ ਮੰਮੀ ਦੇ ਹੱਥੀਂ ਪਿਆ, ਸਾਡੇ ਕੱਪੜੇ ਵੀ ਫਾੜਤੇ, ਗਾਲੀ ਗਲੋਚ ਕਰਦਾ, ਗੰਦੇ ਕਮੈਂਟ ਵੀ ਕਰਦਾ, ਇਹਨਾਂ ਦਾ ਨੌਕਰ ਵੀ ਗੰਦੇ ਕਮੈਂਟ ਕਰਦਾ ਤੇ ਅੱਗੋਂ ਧਮਕੀਆਂ ਦਿੰਦਾ, ਕਹਿੰਦਾ ਮੈਂ ਬੰਦਾ ਆ, ਮੈਂ ਕੱਪੜੇ ਲਾਹ ਦੇਣੇ ਤੁਹਾਡੇ।
ਅੱਛਾ ਜੀ। ਕਿੰਨੇ ਦਿਨਾਂ ਤੋਂ ਗੋਹੇ ਦੀ ਰੇਹੜੀ ਜੀ ਸਹੀ ਤੁਹਾਡੇ?
ਗੋਹੇ ਦੀ ਰੇਹੜੀ 2 ਸਾਲ ਤੋਂ ਆ ਇਹਨਾਂ ਦੀ।
ਹਾਂਜੀ।
ਹਾਂਜੀ।
ਤੇ ਪੁਲਿਸ ਅੱਗੇ ਤੁਸੀਂ ਕੋਈ ਗੱਲਬਾਤ ਕੀਤੀ ਉਹਨਾਂ ਦੇ ਨਾਲ?
ਅਸੀਂ ਗੱਲਬਾਤ ਕੀਤੀ, ਅਸੀਂ ਥਾਣੇ 'ਚ ਦਰਖਾਸਤ ਦਿੱਤੀ ਆ। ਸਾਨੂੰ 3-4 ਦਿਨ ਹੋ ਗਏ ਹਸਪੀਟਲ ਬੈਠਿਆਂ ਨੂੰ, ਕੋਈ ਕਾਰਵਾਈ ਨਹੀਂ ਹੋਈ ਪੁਲਿਸ ਵਾਲਿਆਂ ਵੱਲੋਂ।
ਜਿਹੜਾ ਤੁਹਾਡੇ ਸਿਰ ਦੇ ਵਿੱਚ ਦਰਾਟ ਮਾਰਿਆ ਗਿਆ, ਉਹ ਕਿਹਨਾਂ ਨੇ ਮਾਰਿਆ ਸੀ?
ਉਹ ਭੋਲੂ ਨੇ ਮਾਰਿਆ।
ਭੋਲੂ ਕੌਣ ਹੈ ਜੀ?
ਭੋਲੂ ਸਾਡਾ ਗਵਾਂਢੀ, ਜਿਹਦੇ ਨਾਲ ਲੜਾਈ ਹੋਈ ਆ ਸਾਡੇ।
ਉਹਨਾਂ ਦੇ ਕੁਝ ਸਬੂਤ ਹੈਗੇ ਤੁਹਾਡੇ ਕੋਲ?
ਹਾਂਜੀ, ਵੀਡੀਓ ਹੈਗੀਆਂ ਸਾਡੇ ਤੋਂ।
ਠੀਕ ਹੈ ਜੀ।